ਦੇ ਰਾਹ ਦੇ ਵਿੱਚ ਆਹ ਦੇਖੋ ਯਾਰ, ਕੀ ਮਿਲਿਆ ਆਪਾਂ ਨੂੰ। ਹੈਲੋ ਗਾਇਸ, मैं हूं करण और आपके लिए लेके आ चुका हूं ਨਿਊ ਬਲੌਗ। ਅੱਜ ਦੇ ਬਲੌਗ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ, ਕਿਉਂਕਿ ਅੱਜ ਦੇ ਬਲੌਗ ਦੇ ਵਿੱਚ ਆਪਾਂ ਦੇਖਣ ਜਾ ਰਹੇ ਹਾਂ ਦੁਸਹਿਰਾ, ਜਿਹੜਾ ਸਾਡੇ ਨਾਲ ਹੀ ਸਿਟੀ ਮਾਨਸਾ ਗਈ, ਨਾਲ ਹੀ ਸ਼ਹਿਰ ਲੱਗਦਾ ਮਾਨਸਾ, ਉੱਥੇ ਹੋਊਗਾ ਦੁਸਹਿਰਾ ਦਾਣਾ ਮੰਡੀ ਦੇ ਵਿੱਚ, ਤੇ ਉੱਥੇ ਲੈ ਕੇ ਚੱਲਾਂਗੇ। ਵੀਡੀਓ ਨੂੰ ਇੱਕ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਹੀ ਦਿਨਾਂ ਬਾਅਦ ਬਲੌਗ ਆ ਰਿਹਾ ਹੈਗਾ ਤੇ ਲਾਈਕ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਪਲੀਜ਼ ਬ੍ਰੋ, ਲਾਈਕ ਸਬਸਕ੍ਰਾਈਬ ਕਰ ਦਿਓ। ਨਹਾ ਧੋ ਕੇ ਚੱਲਦੇ ਆ ਫਿਰ ਦੁਸਹਿਰੇ ਤੇ, ਮਿਲਦੇ ਆ ਤੁਹਾਨੂੰ ਨਹਾ ਧੋ ਕੇ।
A few moments later.
ਇਹ ਕੀ ਹੈ? ਹਾਂਜੀ ਬਾਈ, ਤੇ ਆਪਣੀ ਬਾਡੀ ਕਿੱਦਾਂ ਦੀ ਲੱਗੀ? ਬਾਡੀ ਵਧੀਆ ਸੀ ਆਪਣੀ, ਡੌਲਾ ਡੂਲਾ ਹੈਗਾ ਨਹੀਂ ਯਾਰ, ਪਹਿਲਾਂ ਜਿੰਮ ਲਾਉਂਦੇ ਹੁੰਦੇ ਸੀਗੇ।
नहीं, झूठ बोल रहा है।
ਤੇ ਮੇਰੇ ਘੱਟੋ ਘੱਟ ਸਾਲ 2 ਸਾਲ ਜਿੰਮ ਲਾਈ ਸੀ, ਸਰੀਰ ਬਣਾਇਆ ਸੀ ਤੇ ਸਾਰਾ ਸਰੀਰ ਢਲ ਗਿਆ ਯਾਰ। ਹੁਣ ਤੁਹਾਨੂੰ ਪਤਾ ਜੇ ਜਿੰਮ ਛੱਡਾਂਗੇ ਸਰੀਰ ਢਲੂਗਾ, ਤੇ ਬਾਕੀ ਹੁਣ ਆਪਣਾ ਉਹੋ ਜਿਹਾ ਸਰੀਰ ਨਹੀਂ ਰਿਹਾ। ਕਿਵੇਂ ਦੀ ਲੱਗੀ ਬਾਡੀ? ਪਹਿਲਾਂ ਠੀਕ ਸੀ ਨਾ, ਹੁਣ ਨਹੀਂ ਹੈਗੀ ਉਹੋ ਜਿਹੀ। ਤੇ ਬਾਕੀ ਹੁਣ ਨਹਾ ਕੇ ਫਿਰ ਚੱਲਦੇ ਆਂਗੇ ਦੁਸਹਿਰਾ ਦੇਖਣ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਨਹਾਉਣੇ ਆ ਗਾਇਜ਼, ਫਿਰ ਸਤਨਾਮ ਹੋਰਾਂ ਬਾਈ ਨੂੰ ਵੀ ਫੋਨ ਲਾਵਾਂਗੇ, ਚੱਲਾਂਗੇ ਦੁਸਹਿਰਾ ਦੇਖਣ।
A few moments later.
ਹਾਂਜੀ ਗਾਇਜ਼, ਤੇ ਹੁਣ ਆਪਾਂ ਨਹਾ ਧੋ ਕੇ ਬਿਲਕੁਲ ਰੈਡੀ ਹੋ ਚੁੱਕੇ ਆ। ਮੈਂ ਘਰੋਂ ਪਹਿਲਾਂ ਇੱਕ ਘੰਟਾ ਪਹਿਲਾਂ ਹੀ ਨਿਕਲ ਚੁੱਕਿਆ ਸੀ ਤੇ ਸਤਨਾਮ ਬਾਈ ਨੂੰ ਹੁਣ ਸਤਨਾਮ ਬਾਈ ਹੋਰਾਂ ਦਾ ਇੰਤਜ਼ਾਰ ਆ, ਉਹਨਾਂ ਨੂੰ ਫੋਨ ਲਾਇਆ ਹੋਇਆ ਤੇ ਉਹ ਬਾਈ ਕਹਿ ਰਿਹਾ ਠੀਕ ਆ ਸਕੂਲ ਕੋਲੇ ਆ ਜਾ। ਤੇ ਹੁਣ ਆਪਾਂ ਚੱਲਦੇ ਆ ਸਕੂਲ ਕੋਲੇ ਤੇ ਉੱਥੇ ਜਾ ਕੇ ਸਤਨਾਮ ਬਾਈ ਹੋਰਾਂ ਨੂੰ ਮਿਲਦੇ ਆਂਗੇ, ਠੀਕ ਆ। ਉੱਥੇ ਹੀ ਜਾ ਕੇ ਸਤਨਾਮ ਬਾਈ ਹੋਰੀ ਆ ਜਾਣਗੇ ਤੇ ਫਿਰ ਆਪਾਂ ਚੱਲਾਂਗੇ ਦੁਸਹਿਰਾ ਦੇਖਣ ਮਾਨਸਾ। ਤੇ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਦਾਣਾ ਮੰਡੀ 'ਚ ਹੋਊਗਾ ਦੁਸਹਿਰਾ, ਤੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਹੁਣ ਚੱਲਦੇ ਆ ਯਾਰ ਉੱਥੇ, ਮਿਲਦਾ ਤੁਹਾਨੂੰ ਜਾ ਕੇ। ਹਾਂਜੀ ਗਾਇਜ਼, ਤੇ ਲਗਭਗ ਆਪਾਂ ਸਕੂਲ ਕੋਲੇ ਪਹੁੰਚ ਹੀ ਚੁੱਕੇ ਆਂਗੇ। ਤੇ ਇੱਥੇ ਕਿਤੇ ਯਾਰ ਸਤਨਾਮ ਬਾਈ ਮੈਨੂੰ ਬਿਲਕੁਲ ਵੀ ਨਹੀਂ ਦਿਖ ਰਿਹਾ ਹੈਗਾ। ਤੇ ਯਾਰ ਸਤਨਾਮ ਬਾਈ ਨੇ ਕਿਹਾ ਸੀਗਾ ਵੀ ਇੱਥੇ ਹੀ ਆਉਣਗੇ, ਪਰ ਸਤਨਾਮ ਬਾਈ ਬਿਲਕੁਲ ਵੀ ਇੱਥੇ ਹੈ ਨਹੀਂ। ਚਲੋ ਉਹਨਾਂ ਨੂੰ ਕਾਲ ਕਰਦੇ ਆਂਗੇ ਜਾਂ ਫਿਰ ਉਹਨਾਂ ਦੇ ਘਰੇ ਵੀ ਜਾਓ, ਤੇ ਘਰੇ ਤਾਂ ਕੀ ਜਾਣਾ, ਆਪਾਂ ਨੂੰ ਕਾਲ ਹੀ ਕਰਦੇ ਆਂਗੇ, ਫਿਰ ਚੱਲਦਾ ਦੁਸਹਿਰਾ ਦੇਖਣ। ਤੇ ਓਨੇ ਚਿਰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਇੱਥੇ ਇੰਤਜ਼ਾਰ ਕਰਦੇ ਸਤਨਾਮ ਬਾਈ ਦਾ, ਠੀਕ ਆ।
A few moments later.
ਮੈਂ ਤੁਹਾਨੂੰ ਸਤਨਾਮ ਬਾਈ ਹੋਰੀ ਦਿਖਾਉਣਾ, ਸਾਹਮਣੇ ਦੋ ਜਣੇ ਆਈ ਜਾਂਦੇ ਨਾ ਗੱਡੀ ਕੋਲੇ, ਗੱਡੀ ਕੋਲੇ ਹੂ ਸਾਹਮਣੇ ਦੋ ਜਣੇ ਆਈ ਜਾਂਦੇ ਹੈਗੇ ਹਨਾ, ਉਹ ਹੈਗਾ ਸਤਨਾਮ ਬਾਈ। ਤੇ ਯਾਰ ਗੱਡੀ ਸਾਹਮਣੇ ਆ ਗਈ, ਗੱਡੀ ਨੂੰ ਸਾਈਡ ਤੇ ਹੋ ਜਾਣ ਦੇ, ਫਿਰ ਤੁਹਾਨੂੰ ਸਤਨਾਮ ਬਾਈ ਹੋਰੀ ਧਿਆਨ ਨਾਲ ਦਿਖ ਜਾਣਗੇ। ਇਹ ਸਾਹਮਣੇ ਦੇਖ ਸਕਦੇ ਹੋ ਦੋ ਜਣੇ ਆਈ ਜਾਂਦੇ ਹਨਾ, ਇੱਕ ਤਾਂ ਹੈਗਾ ਬਾਈ ਸਤਨਾਮ ਤੇ ਦੂਜਾ ਹੈਗਾ ਜੱਸੀ। ਸਾਈਡ ਤੇ ਹੋ ਗਏ, ਦੇਖ ਸਕਦੇ ਉੱਧਰ ਹੋ ਗਏ।
ਬਈ ਹੁਣ ਤੁਹਾਨੂੰ ਸਤਨਾਮ ਬਾਈ ਹੋਰੀ ਤੇ ਜੱਸੀ ਹੋਰੀ ਦਿਖਾਈ ਦਿੱਤੇ ਤੇ ਉਹ ਆ ਰਹੇ ਨੇਗੇ, ਤੇ ਓਨੇ ਚਿਰ ਤੁਸੀਂ ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਤੁਸੀਂ ਵੀ ਸੋਚੀ ਜਾਂਦੇ ਹੋਵੋਗੇ ਹਨਾ ਵੀ ਮੈਂ ਇੰਨਾ ਕਹਿਣਾ ਲਾਈਕ ਸਬਸਕ੍ਰਾਈਬ ਕਰਾਉਣ ਨੂੰ, ਤੇ ਪਲੀਜ਼ ਕਰ ਦਿਓ। ਤੇ ਇੱਕ ਬੰਦੇ ਦਾ ਕਮੈਂਟ ਵੀ ਸੀ ਹਨਾ ਵੀ ਉਹਦੀ ਆਈਡੀ ਜਿਹੜੀ ਹੈਕ ਹੋ ਗਈ ਹਨਾ, ਤੇ ਉਹਨੇ ਕਮੈਂਟ ਕੀਤਾ ਸੀ ਵੀ ਮੇਰੀ ਹੈਲਪ ਕਰ ਦਿਓ ਵੀ ਮੇਰੀ ਆਈਡੀ ਹੈਕ ਹੋ ਗਈ। ਤੇ ਬਈ ਇਹਦੇ ਵਿੱਚ ਮੈਂ ਤਾਂ ਕੁਝ ਵੀ ਨਹੀਂ ਕਰ ਸਕਦਾ ਨਾ, ਤੇਰੀ ਆਈਡੀ ਹੈਕ ਹੋਈ ਆ ਤੇ ਇਹਦੇ ਵਿੱਚ ਮੇਰਾ ਕਿ ਮੈਂ ਤੇਰੀ ਕਿਵੇਂ ਹੈਲਪ ਕਰਾਂ। ਮੈਂ ਤੈਨੂੰ ਨਿਊ ਅਕਾਊਂਟ ਦੇ ਸਕਦਾ ਗਾ, ਠੀਕ ਆ। ਜੇ ਤੇਰੀ ਆਈਡੀ ਹੈਕ ਹੋਈ ਆ, 2-3 ਦਿਨਾਂ ਤੱਕ ਮੈਂ ਇੰਤਜ਼ਾਮ ਕਰ ਦੂੰਗਾ, ਠੀਕ ਆ, ਆਈਡੀ ਦਾ। ਤੇ ਓਨੇ ਤੁਸੀਂ ਲਾਈਕ ਸਬਸਕ੍ਰਾਈਬ ਕਰ ਲਿਓ। ਸਤਨਾਮ ਬਾਈ ਹੋਰੀ ਆਉਂਦੇ ਨੇ, ਇੰਤਜ਼ਾਰ ਜ਼ਰੂਰ ਕਰਿਓ ਆਪਣਾ। ਹਾਂਜੀ ਗਾਇਸ, ਸਤਨਾਮ ਬਾਈ ਆ ਚੁੱਕੇ ਨੇਗੇ ਤੇ ਲਾਈਕ ਸਬਸਕ੍ਰਾਈਬ ਕਰ ਦਿਓ। ਇੱਥੇ ਜੱਸੀ ਨੂੰ ਦੇਖ ਸਕਦੇ ਹੋ, ਸਾਡੇ ਨਾਲ ਦਾ ਫੇਮਸ ਲੜਕਾ, ਕੁੜੀਆਂ ਬਹੁਤ ਪੱਟਦਾ ਜੀ ਇਹ ਬੰਦਾ। ਇਹ ਬੰਦਾ ਕੁੜੀਆਂ ਬਹੁਤ ਪੱਟਦਾ। ਇਹਦੇ ਇੰਸਟਾਗ੍ਰਾਮ ਦੀ ਆਈਡੀ ਨਾ ਡਿਸਕ੍ਰਿਪਸ਼ਨ ਬਾਕਸ 'ਚ ਦੇ ਰੱਖੀ ਆ, ਇੰਸਟਾ ਤੇ ਆ ਕੇ ਫੋਲੋ ਕਰ ਲਿਓ, ਕੁੜੀਆਂ ਨੂੰ ਬਹੁਤ ਪੱਟਦਾ। ਤੇ ਮਿਲਦੇ ਆ ਤੁਹਾਨੂੰ ਉੱਥੇ ਆ ਕੇ।
Thousand years later.
ਹਾਂਜੀ ਬਾਈ, ਤੇ ਆਪਾਂ ਪਹੁੰਚ ਚੁੱਕੇ ਆਂਗੇ, ਠੀਕ ਆ, ਦਾਣਾ ਮੰਡੀ ਦੇ ਵਿੱਚ। ਇੱਥੇ ਹੀ ਦੁਸਹਿਰਾ ਮਨਾਉਂਦੇ ਹੈਗੇ। ਤੁਹਾਨੂੰ ਮਗਰ ਦਿਖਾਉਣਾ ਯਾਰ ਕਿੰਨੀ ਜ਼ਿਆਦਾ ਭੀੜ ਆ ਗਈ, ਠੀਕ ਆ। ਦੇਖੋ ਯਾਰ ਕਿੰਨੀ ਜ਼ਿਆਦਾ ਆ ਗਈ ਇੱਥੇ ਯਾਰ, ਕਿੰਨੇ ਜ਼ਿਆਦਾ ਲੋਕ ਆਏ ਹੋਏ ਨੇ। ਤੇ ਉਹ ਸਾਹਮਣੇ ਰਾਵਣ ਦਿਖਾਉਣੇ ਆ ਤੁਹਾਨੂੰ।
ਆ ਦੇਖ ਹੀ ਸਕਦੇ ਹੋ ਜੀ।
ਦੇਖੋ ਯਾਰ ਰਾਵਣਾਂ ਨੂੰ, ਦੋ ਹੀ ਰਾਵਣ ਨੇਗੇ। ਹੁਣ ਇਹਨਾਂ ਨੂੰ ਅੱਗ ਲਾਉਣਗੇ ਜੀ। ਰਾਵਣ ਹੁਣ ਤੁਹਾਨੂੰ ਦਿਖਾਇਆ, ਭੀੜ ਵੀ ਬਹੁਤ ਜ਼ਿਆਦਾ ਹੈਗੀ ਇੱਥੇ, ਬਹੁਤ ਹੀ ਭੀੜ ਆ ਯਾਰ। ਕੀ ਕਰੀਏ, ਕਿੱਧਰ ਚੱਲ ਗਏ? ਚੱਲ ਯਾਰ, ਟਾਈਮ ਹਜੇ ਬਹੁਤ ਲੱਗੂ ਨਾ ਰਾਵਣ ਨੂੰ ਅੱਗ ਲਾਉਣ ਤੇ। ਤੇ ਭੀੜ ਦੇਖੋ ਯਾਰ, ਭੀੜ ਕਿੰਨੀ ਜ਼ਿਆਦਾ ਆ ਗਈ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਪਲੀਜ਼, ਲਾਈਕ ਸਬਸਕ੍ਰਾਈਬ। ਯਾਰ ਭੀੜ ਬਹੁਤ ਜ਼ਿਆਦਾ ਆ ਗਈ ਯਾਰ ਇੱਥੇ, ਇੱਕ ਆਵਾਜ਼ ਵੀ ਮੇਰੀ ਸਮਝ ਨਹੀਂ ਆ ਰਹੀ ਹੋਊਗੀ ਤੁਹਾਨੂੰ ਹਨਾ। ਤੇ ਪਟਾਕੇ ਬਹੁਤ ਜ਼ਿਆਦਾ ਪਈ ਜਾਂਦੇ, ਚੈੱਕ ਕਰ ਸਕਦੇ ਹੋਗੇ। ਉੱਥੇ ਪਾਸ ਜਾ ਕੇ, ਕੋਲੇ ਜਾ ਕੇ ਦਿਖਾਉਣੇ ਆਗੇ ਤੁਹਾਨੂੰ। ਬਲੌਗ ਬਾਹਲਾ ਵੱਡਾ ਵੀ ਨਾ ਹੋਵੇ ਯਾਰ, ਇੱਕ ਤਾਂ ਰੌਲਾ ਵੀ ਬਹੁਤ ਜ਼ਿਆਦਾ ਪਈ ਜਾਂਦਾ ਹੈਗਾ। ਚਲੋ ਚੱਲਦੇ ਆ ਥੋੜਾ ਜਿਹਾ ਗਾਹਾਂ, ਚੱਲ ਗਏ ਸਤਨਾਮ, ਗਾਹਾਂ ਚੱਲਦੇ ਆ। ਗਾਇਸ, ਜੱਸੀ ਆਈ ਦੀ ਇੰਸਟਾਗ੍ਰਾਮ ਆਈਡੀ ਚੈੱਕ ਕਰ ਸਕਦੇ ਹੋ ਤੁਸੀਂ। ਬਲੌਗ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਇਸ ਦੀ ਇੰਸਟਾਗ੍ਰਾਮ ਆਈਡੀ ਚੈੱਕ ਕਰ ਲਿਓ। ਯਾਰ ਪਟਾਕੇ ਪਟੂਕੇ ਪੂਰੇ ਫੁੱਲ ਪਈ ਜਾਂਦੇ ਆ, ਪੂਰਾ ਤਗੜਾ ਕੰਮ ਹੈਗਾ।
ਬਸ।
ਹੁਣੀ ਰਾਵਣ ਨੂੰ ਅੱਗ ਲਾਤੀ ਸੀ, ਰਾਵਣ ਦਿਖਾਉਣੇ ਆ ਤੁਹਾਨੂੰ। ਹਜੇ ਹੁਣੀ ਅੱਗ ਲਾਈ ਆ ਰਾਵਣ ਨੂੰ ਯਾਰ, ਆਪਾਂ ਦੂਰੋਂ ਦਿਖਾਉਣੇ ਆ ਤੁਹਾਨੂੰ। ਯਾਰ ਹਜੇ ਹੁਣੀ ਅੱਗ ਲਾਈ ਹੈਗੀ ਰਾਵਣ ਨੂੰ, ਹਜੇ ਹੁਣੀ ਫੂਕਿਆ ਹੈਗਾ, ਚੈੱਕ ਕਰੋ। ਤੇ ਮੇਰੇ ਨਾਲ ਦੇ ਬੰਦੇ ਜਿਹੜੇ ਸ਼ੂਟ ਕਰੀ ਜਾਂਦੇ ਆ, ਠੀਕ ਆ, ਵੀਡੀਓ ਸ਼ੂਟ ਕਰੀ ਜਾਂਦੇ ਆ, ਰਾਵਣ ਦਿਖਾਉਣੇ ਆ ਤੁਹਾਨੂੰ। ਇੱਕ ਰਾਵਣ ਨੂੰ ਅੱਗ ਲੱਗ ਚੁੱਕੀ ਹੈ ਗਾਇਸ, ਦੇਖ ਦੂਜੇ ਨੂੰ ਵੀ ਲੱਗ ਗਈ। ਠੀਕ ਹੈ ਜੀ, ਤੇ ਰਾਵਣ ਨੂੰ ਲਗਭਗ ਦੋਵੇਂ ਰਾਵਣਾਂ ਨੂੰ ਅੱਗ ਲਾਤੀ ਹੈ ਨਾ। ਤੇ ਹੁਣ ਚੱਲਦੇ ਆਂਗੇ ਆਪਣੇ ਦੋਸਤਾਂ ਕੋਲੇ, ਜਿੱਥੇ ਆਪਣੇ ਦੋਸਤਾਂ ਨਾਲ ਵੀਡੀਓ ਸ਼ੂਟ ਕਰੀ ਜਾਂਦੇ ਆਗੇ ਇੰਸਟਾਗ੍ਰਾਮ ਦੀ ਰੀਲ ਪਾਉਣ ਲਈ। ਤੇ ਯਾਰ ਦੇਖੋ ਯਾਰ, ਗਰਮੀ ਕਿੰਨੀ ਜ਼ਿਆਦਾ ਲੱਗੀ ਹੋਈ ਆ, ਥੱਲੋਂ ਦੀ ਮੈंने ਕੁਝ ਵੀ ਨਹੀਂ ਪਾਇਆਗਾ। ਤੇ ਆਪਾਂ ਅਹੀਂ ਆ ਗਏ ਤੇ ਦੇਖ ਸਕਦੇ ਹੋ ਯਾਰ, ਮੇਰੇ ਨਾਲ ਦੇ ਜਿਹੜੇ ਵੀਡੀਓ ਸ਼ੂਟ ਕਰੀ ਜਾਂਦੇ ਆ ਸਾਹਮਣੇ, ਦੇਖ ਰਹੇ ਹੋ ਇੱਧਰ। ਤੇ ਬਾਕੀ ਲਾਈਕ ਸਬਸਕ੍ਰਾਈਬ ਕਰ ਦਿਓ, ਆਪਾਂ ਵੀ ਇੱਕ ਅੱਧੀ ਫੋਟੋ ਖਿਚਾ ਲਈਏ, ਮਿਲਦੇ ਆ ਫਿਰ ਤੁਹਾਨੂੰ। ਹਾਂਜੀ ਬਾਈ, ਤੇ ਆਪਣੀ ਵੀਡੀਓ ਸ਼ੂਟ ਵੀ ਹੋ ਚੁੱਕੀ ਹੈਗੀ, ਠੀਕ ਆ। ਤੇ ਹੁਣ ਆਪਾਂ ਯਾਰ ਤੁਹਾਨੂੰ ਮੇਲਾ ਦਿਖਾਉਣੇ ਹੈਗੇ, ਤੇ ਇੱਥੇ ਮੇਲਾ ਵੀ ਲੱਗਦਾ ਹੁੰਦਾਗਾ। ਤੇ ਆਵਾਜ਼ ਥੋੜੀ ਜੀ ਘੱਟ ਆਈ ਜਾਂਦੀ ਹੋਈ ਕਿਉਂਕਿ ਪਿੱਛੇ ਮਾਈਕ ਵਾਲਾ ਕੋਈ ਭਾਈ ਬੋਲੀ ਜਾਂਦਾ ਯਾਰ। ਤੇ ਹੁਣ ਚੱਲਦੇ ਆਂਗੇ ਤੁਹਾਨੂੰ ਮੇਲਾ ਦਿਖਾਉਣ। ਤੇ ਮੇਲੇ ਦੇ ਵਿੱਚ ਮੈਂ ਕੁਝ ਵੀ ਨਹੀਂ ਬੋਲੂੰਗਾ, ਠੀਕ ਆ, ਤੇ ਸਾਊਂਡ ਹੀ ਲਾ ਦੂੰਗਾ। ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਹੁਣ ਚੱਲ ਦਿਖਾਉਣੇ ਆਗੇ ਤੁਹਾਨੂੰ ਸਾਰਾ ਮੇਲਾ, ਠੀਕ ਆ। ਹਾਂਜੀ ਬਾਈ, ਤੇ ਆਪਣਾ ਦੋਸਤ ਟੱਕਰ ਗਿਆ ਸੀ ਤੇ ਉਹਨੇ ਆਪਾਂ ਨੂੰ ਖਵਾਈ ਆ ਕੁਲਫੀ। ਤੇ ਮਿਲਦੇ ਆ ਉਹਨੂੰ ਕੁਲਫੀ ਖਾ ਕੇ ਸਾਰਾ ਮੇਲਾ ਘੁਮਾਉਣੇ ਆਗੇ। ਤੇ ਰਾਹ ਦੇ ਵਿੱਚ ਆਹ ਦੇਖੋ ਯਾਰ, ਕੀ ਮਿਲਿਆ ਆਪਾਂ ਨੂੰ ਬਾਈ।
ਹਾਂ ਬਾਈ, ਆਪਣਾ ਕਹਿੰਦਾ ਪੂਰਾ ਵਧੀਆ ਬੰਦਾ ਬਣਿਆ ਜੀ।
ਬਾਈ, ਲਾਈਕ ਸਬਸਕ੍ਰਾਈਬ ਕਰਨ ਨੂੰ ਕਹਦੇ
ਮੈਂ ਅਮਿਤਾਭ ਬੱਚਨ।
ਯਾਰ। ਦੇਖੋ ਆਪਣਾ ਹੁਣੀ ਭਰਾ ਆਪਾਂ ਨੂੰ ਟੱਕਰਿਆ ਯਾਰ।
ਵਧੀਆ, ਚਲੋ।
ਯਾਰ ਕੀ ਕੌਣ ਸੀ ਆਪਣਾ, ਮੈਂ ਵੀਡੀਓ ਦੇ ਵਿੱਚ ਵੀ ਦੇਖਿਆ ਯਾਰ, ਪਤਾ ਨਹੀਂ ਕੀ ਕਹਿੰਦੇ ਇਹਨੂੰ ਯਾਰ, ਪਤਾ ਨਹੀਂ।
ਮੈਂ ਆਪ ਭੁੱਲ ਗਿਆ।
ਇਹਦੇ ਨਾਂ ਦਾ ਇੱਕ ਯਾਰ ਸ਼ੋਅ ਆਉਂਦਾ ਹੁੰਦਾ ਸੀ, ਉਹ ਬੋਲਦਾ ਨਹੀਂ ਹੁੰਦਾ ਸੀ, ਮੁੱਛਲ ਜਿਹਾ।
ਉਹ ਚਾਰਲੀ ਚੈਂਪੀਅਨ।
ਹਾਂ, ਚਾਰਲੀ ਚੈਂਪੀਅਨ, ਉਹਦੇ ਵਰਗਾ ਯਾਰ ਆਪਾਂ ਨੂੰ ਹੁਣੀ ਇੱਕ ਬੰਦਾ ਟੱਕਰਿਆ ਸੀਗਾ।
ਚੈਂਪਲੀਜ਼ ਓਏ, ਚੈਂਪਲੀਜ਼, ਮੈਂ ਚੈਂਪੀਅਨ ਕਹਿ ਗਿਆ।
ਚੈਂਪਲੀਜ਼, ਹਾਂ, ਪਤਾ ਨਹੀਂ ਚੈਂਪਲੀਜ਼, ਚਾਰਲੀ ਚੈਂਪਲੀਜ਼, ਚੂਪਲੀਜ਼, ਪਤਾ ਨਹੀਂ।
ਜਿਹੜਾ ਵੀ ਚੂਪਲੀਜ਼ ਹੋਵੇ ਯਾਰ, ਤੁਸੀਂ ਟੈਨਸ਼ਨ ਨਾ ਲਓ।
ਹਾਂ ਯਾਰ, ਚਲੋ ਹੁਣ ਦਿਖਾਉਣੇ ਆ ਤੁਹਾਨੂੰ, ਠੀਕ ਆ, ਸਾਰਿਆਂ ਪਿੱਛੋਂ ਮਾਹੌਲ ਦੇਖੋ ਯਾਰ।
ਪਿੱਛੇ ਮਾਹੌਲ ਦੇਖੋ ਤੁਸੀਂ ਬਸ।
ਪਹਿਲਾਂ ਤਾਂ ਇੱਧਰ ਦੇਖੋ ਤੁਸੀਂ, ਠੀਕ ਆ, ਚਾਟ ਚੂਟ ਖਾਣ ਪੀਣ ਨੂੰ ਕੁਛ ਲੱਗਿਆ ਹੋਇਆ ਹੈਗਾ।
ਓਏ ਇੱਧਰ ਨਹੀਂ ਦੇਖਣਾ, ਉੱਧਰ ਦੇਖ।
ਤੇ ਯਾਰ ਭੁੱਖ ਸਾਨੂੰ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈਗੀ ਤੇ ਖਾਣ ਨੂੰ ਜੀ ਕਰੀ ਜਾਂਦਾ, ਖਾਵਾਂਗੇ। ਤੇ ਘਰੋਂ ਤਾਂ 120 ਰੁਪਏ ਦਿੱਤੇ ਹੈਗੇ ਮਾਤਾ ਨੇ, ਤੇ ਹਜੇ ਹੋਰ ਵੀ ਪੈਸੇ ਹੋਣਗੇ ਸਾਡੇ ਦੋਸਤਾਂ ਕੋਲੇ। ਤੇ ਹੁਣ ਤੁਹਾਨੂੰ ਪਿਛਲਾ ਮਾਹੌਲ ਦਿਖਾਉਣੇ ਹੈਗੇ।
ਹਾਂਜੀ ਬਾਈ, ਤੇ ਭੀੜ ਵੀ ਬਹੁਤ ਜ਼ਿਆਦਾ ਗਈ ਯਾਰ, ਤੇ ਬਲੌਗ ਆਪਾਂ ਨੂੰ, ਠੀਕ ਹੈ, ਇੱਥੇ ਐਂਡ ਕਰਨਾ ਪਊਗਾ ਕਿਉਂਕਿ ਘਰੋਂ ਕਾਲ ਆ ਗਈ, ਠੀਕ ਆ, ਮੰਮੀ ਨੇ ਬੁਲਾਇਆ, ਘਰੇ ਕੋਈ ਵੀ ਨਹੀਂ ਹੈਗਾ ਗਾ, ਮਾਤਾ ਘਰੇ ਇਕੱਲੀ ਆ ਤੇ ਮੈਨੂੰ ਹੁਣ ਜਾਣਾ ਪਊਗਾ ਘਰੇ। ਤੇ ਬਲੌਗ ਨੂੰ ਕਰਾਂਗੇ ਇੱਥੇ ਐਂਡ। ਮਾਤਾ ਵਾਲੀ ਜਲੇਬੀਆਂ ਲੈ ਲਈਏ, ਠੀਕ ਆ। ਫਿਰ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਉੱਤੇ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਨੈਕਸਟ ਬਲੌਗ ਦੇ ਵਿੱਚ।